ਪੋਜ਼ਿਟਿਵਿਟੀ, ਚੜ੍ਹਦੀ ਕਲਾ ਕਿਹਨੂੰ ਕਹਿੰਦੇ, ਤੁਹਾਨੂੰ ਮੈਂ ਉਹ ਦੱਸਦਾ ਆਪਣੇ ਫਾਦਰ ਦੀ। 1 ਰੁਪਈਆ ਵੀ ਘਰੇ ਨਹੀਂ ਸੀਗਾ। ਇੱਕ ਰੱਦੀ ਵਾਲਾ ਆਇਆ, ਉਹਨੂੰ ਥੋੜੀ ਜਿਹੀ ਰੱਦੀ ਵੇਚੀ, 60 ਰੁਪਏ ਵੱਟੇ ਉਹ ਤੋਂ ਰੱਦੀ ਚੋਂ। ਉਹ 60 ਰੁਪਏ ਵੱਟੇ, ਕੁਦਰਤੀ ਸ਼ਾਮ ਨੂੰ ਕੋਈ ਰਿਸ਼ਤੇਦਾਰ ਆ ਗਏ, ਉਹਨਾਂ ਨੂੰ ਚਾਹ ਪਾਣੀ ਬਿਸਕੁਟ ਖਿਲਾਇਆ ਤੇ ਉਹ ਉਹ ਤੇ ਲੱਗ ਗਏ। ਤੇ ਉਹ ਤੇ ਲੱਗ ਗਏ ਤੇ ਮੈਂ ਪੁੱਛਿਆ ਵੀ ਅੱਜ ਤਾਂ ਉਹ ਆ ਗਏ, ਆਪਾਂ ਹੁਣ ਕੀ ਕਰਾਂਗੇ, ਰਾਤ ਨੂੰ ਕੀ ਕਰਾਂਗੇ? ਤੇ ਮੈਂ ਥੋੜਾ ਜਿਹਾ ਜਿਵੇਂ ਨਿਆਣਿਆਂ ਨੂੰ ਨਹੀਂ ਸਮਝ ਆਉਂਦੀ, ਮੈਂ ਕਹਿੰਦਾ ਪਾਪਾ ਦੇਖੋ ਆ ਗਏ, ਉਹਨਾਂ ਨੇ ਸਾਰਾ ਖਾ ਗਏ, ਵੀ ਆਪਣੇ ਕੋਲ ਤਾਂ ਰਾਤ ਦੀ ਰੋਟੀ ਜੋਗੇ ਪੈਸੇ ਵੀ ਨਹੀਂ ਬਚੇ। ਉਹ ਕਹਿੰਦੇ ਨਾ, ਆਹ ਗੱਲ ਨਹੀਂ ਕਹਿਣੀ। ਉਹ ਕਹਿੰਦੇ ਸ਼ੁਕਰਾਨਾ ਕਰ, ਵਾਹਿਗੁਰੂ ਤੇਰਾ ਸ਼ੁਕਰ ਹੈ, ਜੇ ਅੱਜ ਇਹ ਰੱਦੀ ਵਾਲਾ ਨਾ ਆਉਂਦੇ, ਇਹਨਾਂ ਨੂੰ ਕੀ ਖਵਾਉਂਦੇ ਆਪਾਂ? ਪੋਜ਼ਿਟਿਵ ਦੇਖੋ ਕਿੱਥੋਂ ਚੱਕਿਆ ਉਹਨਾਂ ਨੇ। ਕਹਿੰਦੇ ਕੀ ਮੰਨ ਲਾ, ਕਹਿੰਦੇ ਤੇ ਨਾ ਆਉਂਦਾ, ਤੂੰ ਕੀ ਕਹਿੰਦਾ ਰਿਸ਼ਤੇਦਾਰਾਂ ਨੂੰ ਵੀ ਸਾਡੇ ਕੋਲ ਪੈਸੇ ਨਹੀਂ, ਅਸੀਂ ਚਾਹ ਨਹੀਂ ਪਿਲਾ ਸਕਦੇ? ਕਹਿੰਦੇ ਲਾਜ ਰੱਖ ਲਈ। ਪਰਮਾਤਮਾ ਹਰ ਘੜੀ ਲਾਜ ਰੱਖਦਾ, ਅੱਖ ਵੇਖਣ ਵਾਲੀ ਨਹੀਂ ਹੈਗੀ, ਦਿਲ ਸਮਝਣ ਵਾਲਾ ਨਹੀਂ ਹੈਗਾ ਉਹ। ਐਵੇਂ ਮਾੜੀ ਮਾੜੀ ਗੱਲਾਂ ਤੇ ਰੋਈ ਪਿੱਟੀ ਜਾਂਦੇ, ਦੋਸ਼ ਲਾਈ ਜਾਂਦੇ ਪਰਮਾਤਮਾ ਤੇ। ਉਹ ਹਰ ਘੜੀ ਮਦਦ ਕਰਦਾ ਪਿਆ। ਤੁਸੀਂ ਵੇਖੋ ਤਾਂ ਸਹੀ ਉਹਨੂੰ ਉਹਦੀ ਨਜ਼ਰਾਂ ਦੇ ਨਾਲ, ਉਹ ਬੜਾ ਪਿਆਰ ਕਰ। ਦੇਖੋ ਮਹਾਰਾਜ ਕਹਿੰਦੇ ਆਪੇ ਬੀਜੇ ਆਪੇ ਖਾਓ, ਜੋ ਬੀਜਿਆ ਵੱਢਣਾ ਸਾਨੂੰ ਹੀ ਪੈਣਾ।